ਫੂਕਿਆ ਰਾਹੁਲ ਗਾਂਧੀ ਦਾ, ਜੋ ਮੈਨੂੰ ਕਹਿੰਦੇ ਹੋਏ ਬਿਲਕੁਲ ਵੀ ਦੁੱਖ ਨਹੀਂ ਹੋ ਰਿਹਾ ਕਿ ਨਿਹਾਇਤ ਹੀ ਨਿਕੰਮਾ ਤੇ ਗੰਦਾ ਇਨਸਾਨ ਹੈ, ਜਿਹੜਾ ਪਹਿਲਾਂ ਦੇਸ਼ ਦੀ ਸੈਨਾ ਤੇ, ਦੇਸ਼ ਦੀ ਇਕੋਨਮੀ ਤੇ, ਸਾਡੇ ਰਾਮ ਭਗਵਾਨ ਤੇ ਪਹਿਲਾਂ ਵਾਰ ਕਰਦਾ ਰਿਹਾ। ਹੁਣ ਆਪਣੇ ਹੀ ਇੱਕ ਸਾਥੀ ਨੇ, ਜਿਹਨੇ ਪੋਲੀਟੀਕਲ ਲੈਵਲ 'ਤੇ ਤੁਸੀਂ ਸਾਰੇ ਜਾਣਦੇ ਹੋ ਕਿ ਕੋਈ ਇੱਧਰ ਕੋਈ ਇੱਧਰ ਆਪਣੀ ਵਿਚਾਰਧਾਰਾ ਦੇ ਨਾਲ ਆਂਦਾ ਜਾਂਦਾ ਰਹਿੰਦਾ, ਉਹਨੂੰ ਦੇਸ਼ ਦਾ ਦੁਸ਼ਮਣ ਕਹਿਣਾ, ਉਹਨੂੰ ਗੱਦਾਰ ਕਹਿਣਾ ਕਿੱਡੀ ਕੁ ਚੰਗੀ ਗੱਲ ਸੀ? ਸਪੈਸ਼ਲੀ ਉਹ ਪਰਿਵਾਰ ਜਿਨ੍ਹਾਂ ਬਲਬੂਤੇ ਅੱਜ ਅਸੀਂ ਇੱਦਾਂ ਖੁੱਲ੍ਹ ਕੇ ਖੜ੍ਹੇ ਹਾਂ। ਅੱਜ ਤੋਂ ਥੋੜ੍ਹੇ ਸਾਲ ਪਿੱਛੇ ਚੱਲ ਜਾਓ, ਕੀ ਹਾਲ ਸੀ, ਅਸੀਂ ਖਲੋ ਸਕਦੇ ਸੀ ਇੱਥੇ? ਉਸੇ ਪਰਿਵਾਰ ਨੇ, ਬੇਅੰਤ ਸਿੰਘ ਜੀ ਤੇ ਕੇਪੀਐਸ ਗਿੱਲ ਜੀ ਨੇ ਸਾਨੂੰ ਇਹ ਮਾਹੌਲ ਦਿੱਤਾ ਕਿ ਅਸੀਂ ਖੁੱਲ੍ਹ ਕੇ ਅੱਜ ਇੱਥੇ ਆਪਣਾ ਪ੍ਰੋਟੈਸਟ ਕਰ ਰਹੇ, ਸਭ ਕੁਝ ਕਰ ਰਹੇ, ਤੇ ਉਸ ਪਰਿਵਾਰ ਨੂੰ ਇਹ ਗੱਦਾਰ ਕਹਿ ਰਹੇ। ਗੱਦਾਰ ਤੇ ਇਹ ਪਰਿਵਾਰ ਹੈ, ਜਿਹਦੇ ਵਾਸਤੇ ਕੋਈ ਇਹਨੂੰ ਸਬੂਤ ਲੈਣ ਦੀ ਵੀ ਲੋੜ ਨਹੀਂ। ਤੇ ਸਾਨੂੰ ਬਹੁਤ ਦੁੱਖ ਹੋਇਆ। ਉਸੇ ਚੱਕਰ 'ਚ ਅੱਜ ਉਸ ਰਾਹੁਲ ਗਾਂਧੀ ਦਾ ਅਸੀਂ ਪੁਤਲਾ ਫੂਕਿਆ। ਮੇਰੇ ਖਿਆਲ ਨਾਲ ਇਹ ਰਿਕਾਰਡ ਤੋੜ ਬੰਦਾ ਹੋ ਰਿਹਾ, ਜੇ ਰਾਵਣ ਤੋਂ ਬਾਅਦ ਜੇ ਕਿਸੇ ਨੇ ਸਭ ਤੋਂ ਵੱਧ ਪੁਤਲੇ ਫੂਕੇ ਗਏ ਆ ਤੇ ਰਾਹੁਲ ਗਾਂਧੀ ਦੇ ਫੂਕੇ ਗਏ ਆ, ਤੇ ਹਜੇ ਅੱਗੇ ਵੀ ਇਹਦੀ ਬਹੁਤ ਮਾੜੀ ਹਾਲਤ ਹੋਣ ਵਾਲੀ ਹੈ। ਜੈ ਸ਼੍ਰੀ ਰਾਮ ਜੀ।
ਮੈਂ ਤਾਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਰਾਹੁਲ ਗਾਂਧੀ ਜੀ ਨੂੰ ਇੱਕ ਵਾਰ ਸੋਚ ਸਮਝ ਲੈਣਾ ਚਾਹੀਦਾ ਹੈ, ਸ਼ਬਦਾਵਲੀ ਇਹ ਕਿਹੜੀ ਜੈਨੂਅਨ ਹੈ ਕਿ ਅਨਜੈਨੂਅਨ ਹੈ। ਪਹਿਲੇ ਉਹਨਾਂ ਨੂੰ ਸਾਡੇ ਵੱਡੇ ਭਾਈ ਸਾਹਿਬ ਰਵਨੀਤ ਬਿੱਟੂ ਜੀ ਦੇ ਨਾਲ ਉਹਨਾਂ ਨੇ ਕਿਹਾ ਕਿ ਤੁਸੀਂ ਗੱਦਾਰ ਪਰਿਵਾਰ ਦੇ ਹੋ। ਅੱਜ ਮੈਂ ਰਾਹੁਲ ਗਾਂਧੀ ਜੀ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਜਦੋਂ ਰਵਨੀਤ ਬਿੱਟੂ ਜੀ ਤੁਹਾਡੀ ਪਾਰਟੀ 'ਚ ਸੀਗੇ, ਉਦੋਂ ਬਿਲਕੁਲ ਸਾਫ਼ ਸੁਥਰੇ ਔਰ ਬੜੇ ਆਜ਼ਾਦੀ ਘੁਲਾਟੀਏ ਦੇ ਪੁੱਤਰ ਸੀ, ਪੋਤਰੇ ਸੀ। ਅੱਜ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੇ ਨੇ। ਅੱਜ ਭਾਰਤੀ ਜਨਤਾ ਪਾਰਟੀ ਦੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਉਹ ਕੰਮ ਕਰ ਰਹੇ ਨੇ। ਇਸ ਕਰਕੇ ਉਹ ਗੱਦਾਰ ਪਰਿਵਾਰ ਦੇ ਸ਼ਾਮਿਲ ਮਹਿਸੂਸ ਹੋ ਰਿਹਾ ਉਹਨਾਂ ਨੂੰ। ਕਮ ਸੇ ਕਮ ਰਾਹੁਲ ਗਾਂਧੀ ਜੀ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਕਿਆ ਇੱਕ ਜਿਹੜਾ ਪਾਰਟੀ ਦਾ ਕਾਰਜਕਰਤਾ, ਅਗਰ ਉਹਦੇ ਮਨ ਨੂੰ ਤੁਹਾਡੀ ਪਾਰਟੀ ਅੱਛੀ ਨਹੀਂ ਲੱਗੀ, ਤੁਹਾਡੇ ਰੂਲ ਐਂਡ ਰੈਗੂਲੇਸ਼ਨ ਨਹੀਂ ਅੱਛੇ ਲੱਗੇ, ਅਗਰ ਉਹ ਕਿਸੇ ਦੂਸਰੀ ਪਾਰਟੀ ਜਾ ਕੇ ਉਹਨਾਂ ਨੂੰ ਅੱਛਾ ਲੱਗਾ ਕਿ ਭਾਰਤ ਨੂੰ ਜੋੜਨ ਵਾਲੀ ਗੱਲ ਕਰਦੇ ਨੇ ਭਾਰਤੀ ਜਨਤਾ ਪਾਰਟੀ ਵਾਲੇ, ਤੇ ਫਿਰ ਅੱਜ ਰਾਹੁਲ ਗਾਂਧੀ ਜੀ ਨੂੰ ਜਿਹੜੇ ਅੱਜ ਗੱਦਾਰ ਕਿੱਥੋਂ ਮਹਿਸੂਸ ਹੋ ਗਏ ਉਹਨਾਂ ਨੂੰ? ਮੈਂ ਰਾਹੁਲ ਗਾਂਧੀ ਜੀ ਦੇ ਨਾਲ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਕਮ ਸੇ ਕਮ ਸ਼ਬਦਾਵਲੀ ਬੋਲਣ ਤੋਂ ਪਹਿਲਾਂ ਆਪਣਾ ਪਿਛੋਕੜ ਇਤਿਹਾਸ ਜ਼ਰੂਰ ਝਾਤੀ ਮਾਰ ਲਿਓ ਕਿ ਕਮ ਸੇ ਕਮ ਕਾਂਗਰਸ ਨੇ ਆਪਣੇ ਅੰਮ੍ਰਿਤਸਰ ਹਰਮੰਦਰ ਸਾਹਿਬ 'ਚ ਕੀ ਕੁਛ ਨਹੀਂ ਕਰਾਇਆ, ਸ਼ਰੇਆਮ ਕਤਲੇਆਮ ਹੋਏ ਸੀਗੇ। ਅੱਜ ਉਹ ਪਰਿਵਾਰਾਂ ਨੂੰ ਪੁੱਛ ਕੇ ਦੇਖੋ, ਅੱਜ ਉਹਨਾਂ ਦੇ ਹਾਲਾਤ ਕੀ ਨੇ।